ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ sunscreen ਜਿਹੜੀ ਹੋਮਮੇਡ ਹੋਊਗੀ। ਆਪਾਂ ਘਰ ਦੀਆਂ, ਮਤਲਬ ਕਿ ਜਿਹੜੀਆਂ ਘਰੇ ਅਵੇਲੇਬਲ ਨੇ ਆਪਣੇ ਕੋਲ ਚੀਜ਼ਾਂ, ਉਹਨਾਂ ਤੋਂ ਹੀ ਤਿਆਰ ਕਰਾਂਗੇ। ਸੋ ਮੈਂ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹੈਗੀ, ਪਰ ਇਹਦੀ ਨਾ ਵੀਡੀਓ ਨਹੀਂ ਬਣਾ ਹੋਈ ਹੈਗੀ। ਆ ਕਦੇ ਆਈਡੀਆ ਹੀ ਨਹੀਂ ਆਇਆ ਦਿਮਾਗ ਦੇ ਵਿੱਚ ਵੀ ਹਨਾ, ਜਿਹੜੀ ਮੈਂ sunscreen ਬਣਾ ਰੱਖੀ ਹੈ ਵੀ ਮੈਂ ਉਹਦੀ ਵੀਡੀਓ ਬਣਾਵਾਂ ਜਦੋਂ ਮੈਂ ਤਿਆਰ ਕਰਨੀ ਆ ਉਹ ਹਨਾ। ਤੇ ਮੈਨੂੰ ਕੱਲ੍ਹ ਐਵੇਂ ਲੱਗਿਆ ਕਿ ਕਿਉਂ ਨਾ ਹਨਾ, ਵੀ ਇੰਨਾ ਵਧੀਆ ਰਿਜ਼ਲਟ ਹੈ, ਵੀ ਕਿਉਂ ਨਾ ਵੀਡੀਓ ਬਣਾਈ ਜਾਵੇ ਹਨਾ, ਹੋਰਾਂ ਦੀ ਵੀ ਹੈਲਪ ਹੋ ਜੂਗੀ ਭੈਣਾਂ ਦੀ, ਜਿਹੜੀਆਂ ਵੀ sunscreen ਨੂੰ ਲੈ ਕੇ ਬਹੁਤ ਕਨਫਿਊਜ਼ ਹੁੰਦੀਆਂ ਨੇ ਹਨਾ, ਵੀ ਯਾਰ ਕਿਹੜੀ sunscreen ਯੂਜ਼ ਕਰੀਏ ਹਨਾ ਗਰਮੀਆਂ ਦੇ ਵਿੱਚ ਸਪੈਸ਼ਲੀ, ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਟੈਨ ਹੋ ਜਾਂਦੀ ਹੈ ਸਕਿਨ ਹਨਾ, ਸਕਿਨ ਦੀਆਂ ਬਹੁਤ ਪ੍ਰੋਬਲਮਾਂ ਹੋ ਜਾਂਦੀਆਂ ਨੇ ਧੁੱਪ ਦੇ ਕਰਕੇ, ਜਿਹੜੀ ਧੁੱਪ ਪੈਂਦੀ ਹੈ ਆਪਣੇ ਫੇਸ ਤੇ, ਤੇ ਉਹ ਚੂਜ਼ ਵੀ ਨਹੀਂ ਕਰ ਪਾਉਂਦੀਆਂ ਵੀ ਕਿਹੜੀ sunscreen ਲਗਾਈਏ ਹਨਾ। ਬਾਕੀ ਮੈਂ ਖੁਦ ਆਪਣਾ ਐਕਸਪੀਰੀਅੰਸ ਦੱਸਦੀ ਹਾਂ ਵੀ ਮੈਂ ਬਹੁਤ ਸਾਰੀਆਂ ਸਨਸਕਰੀਨਾਂ ਤੇ ਜਿਹੜੇ ਪੈਸੇ ਆ ਖਰਾਬ ਕੀਤੇ ਹੈਗੇ, ਪਰ ਕੋਈ ਵੀ ਕੋਈ ਐ ਨਹੀਂ ਲੱਗੀ ਹੈਗੀ ਵੀ ਹਾਂ ਫਿੱਟ ਜੇ ਬਹਿ ਗਈ ਵੀ ਲਾਈ ਜਾਂਦੀ ਹਾਂ ਮੈਂ ਲਗਾਤਾਰ ਉਹਨੂੰ ਯੂਜ਼ ਕਰ ਲਿਆ। ਕੋਈ ਤਾਂ ਹਨਾ ਬਾਹਲੀ ਹੈਵੀ ਹੁੰਦੀ ਹੈ, ਐਂ ਲੱਗਦਾ ਜਿਵੇਂ ਬਾਹਲਾ ਭਰ ਭਰ ਕੇ ਫਾਊਂਡੇਸ਼ਨ ਲਾਇਆ ਹੁੰਦਾ, ਹੈਵੀ ਹੈਵੀ ਜਿਹਾ ਫੀਲ ਹੁੰਦਾ, ਗ੍ਰੇਸੀ ਜਿਹਾ। ਤੇ ਸਪੈਸ਼ਲੀ ਇਹੀ ਪ੍ਰੋਬਲਮ ਹੁੰਦੀ ਹੈ ਜ਼ਿਆਦਾ ਵੀ ਉਹ ਲਗਾਈ ਵੀ ਨਹੀਂ ਜਾਂਦੀ ਹੈਗੀ ਕਿ ਜੀ ਨਹੀਂ ਕਰਦਾ ਲਾਉਣ ਨੂੰ, ਬਾਹਲਾ ਲੇਪੂ ਤੇਪੂ ਜਿਹਾ ਹੋ ਜਾਂਦਾ ਫੇਸ ਤੇ ਨਾਲੇ ਭਾਰੀ ਭਾਰੀ ਜਿਹਾ ਲੱਗਦਾ ਰਹਿੰਦਾ ਹੈਗਾ। ਬਾਕੀ ਜਿਹੜੀਆਂ ਜ਼ਿਆਦਾ ਮਹਿੰਗੀਆਂ ਨੇ ਉਹ ਹਨਾ ਆਪਾਂ ਲੈ ਨਹੀਂ ਸਕਦੇ ਹੈਗੇ ਹਨਾ, ਇੰਨੀ ਆਪਣੀ ਹੈ ਨਹੀਂ ਪਹੁੰਚ ਵੀ ਆਪਾਂ ਜ਼ਿਆਦਾ ਮਹਿੰਗੀਆਂ ਸਨਸਕਰੀਨਸ ਯੂਜ਼ ਕਰੀਏ। ਸੋ ਜਿਹੜੀ ਮੈਂ ਘਰੇ ਬਣਾ ਕੇ ਯੂਜ਼ ਕਰਦੀ ਹਾਂ ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਉਹਦੇ ਵਿੱਚ ਆਪਾਂ ਨੂੰ ਤਿੰਨ ਚੀਜ਼ਾਂ ਦੀ ਹੀ ਲੋੜ ਹੈ। ਸਭ ਤੋਂ ਮੇਨ ਹੈਗਾ ਹੈਗਾ ਕੋਕੋਨਟ ਆਇਲ, ਠੀਕ ਹੈ। ਜਿਨ੍ਹਾਂ ਦੀ ਸਕਿਨ ਜ਼ਿਆਦਾ ਆਇਲੀ ਹੈ ਉਹ ਮੈਂ ਪਹਿਲਾਂ ਹੀ ਦੱਸ ਦਿੰਦੀ ਹਾਂ, ਉਹ ਥੋੜ੍ਹਾ ਪਾਇਓ, ਪਾਇਓ ਜ਼ਰੂਰ ਪਰ ਥੋੜ੍ਹਾ ਪਾਇਓ, ਕਿਉਂਕਿ ਜਦੋਂ ਆਪਾਂ ਜ਼ਿਆਦਾ ਪਾ ਲਾਂਗੇ ਤੇ ਜਿਨ੍ਹਾਂ ਦੀ ਆਇਲੀ ਸਕਿਨ ਉਹ ਹੋਰ ਹੋਰ ਵੀ ਆਇਲੀ ਹੋ ਜੂਗੀ ਹਨਾ। ਤੇ ਜੇ ਥੋ ਜ਼ਿਆਦਾ ਹੀ ਤੁਹਾਨੂੰ ਐਵੇਂ ਲੱਗਦਾ ਵੀ ਆਇਲ ਨਹੀਂ ਯੂਜ਼ ਕਰਨਾ ਸੀ, ਆਇਲ ਨਹੀਂ ਪਾਉਣਾ ਹੈਗਾ ਵਿੱਚ, ਤਾਂ ਤੁਸੀਂ ਇਹਦੀ ਜਗ੍ਹਾ ਤੇ ਗੁਲਾਬ ਜਲ ਪਾ ਸਕਦੇ ਹੋ, ਠੀਕ ਹੈ। ਉਹ ਥੋੜ੍ਹਾ ਜਿਹਾ ਨਾ ਇੱਕ ਮਤਲਬ ਕਰੀਮੀ ਜਿਹਾ ਟੈਕਸਚਰ ਨਹੀਂ ਬਣਨਾ ਉਹਦਾ, ਉਹ ਇੱਕ ਤਰ੍ਹਾਂ ਵੀ ਮਤਲਬ ਤੁਹਾਨੂੰ ਸਪਰੇਅ ਕਰਨੀ ਪਿਆ ਕਰੂ, ਕਿਉਂਕਿ ਗੁਲਾਬ ਜਲ ਪਾਣੀ ਦੀ ਤਰ੍ਹਾਂ ਹੁੰਦਾ ਗਾ ਹਨਾ। ਤੇ ਦੂਸਰੇ ਨੰਬਰ ਤੇ ਆਪਾਂ ਯੂਜ਼ ਕਰਾਂਗੇ ਬਈ ਮੋਇਸਚਰਾਈਜ਼ਰ। ਤੁਸੀਂ ਜਿਹੜਾ ਵੀ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ, ਮੈਂ ਬਾਇਓਟੈਕ ਦਾ ਯੂਜ਼ ਕਰਦੀ ਆਂਗੀ, ਠੀਕ ਹੈ। ਬਹੁਤ ਵਧੀਆ ਮੋਇਸਚਰਾਈਜ਼ਰ ਹੈ ਇਹ। ਵੱਡੀ ਪੈਕਿੰਗ ਤਾਂ ਨਾ ਮੈਨੂੰ ਲੱਗਦਾ ਸੱਤ ਅੱਠ ਮਹੀਨੇ ਮੁੱਕਦੀ ਨਹੀਂ ਹੈਗੀ ਮੈਨੂੰ ਕੱਲੀ ਨੂੰ। ਤੇ ਜੇ ਤੁਸੀਂ ਲੈਣਾ ਹੋਇਆ, ਇਹਦਾ ਜਿਹੜਾ ਪ੍ਰਾਈਸ ਹੈਗਾ ਉਹ ਸਾਢੇ ਕੁ ਤਿੰਨ ਸੌ ਦੀ ਪੈਕਿੰਗ ਹੈ ਇਹ ਵੱਡੀ, ਤੇ ਛੋਟੀ ਮੈਨੂੰ ਲੱਗਦਾ ਢਾਈ ਸੌ ਦੀ ਹੈ ਸ਼ਾਇਦ। ਪਰ ਬਹੁਤ ਜ਼ਿਆਦਾ ਵਧੀਆ ਇਹਦੇ ਰਿਜ਼ਲਟ ਨੇਗੇ, ਜੇ ਤੁਸੀਂ ਇਕੱਲਾ ਵੀ ਯੂਜ਼ ਕਰਦੇ ਹੋ ਨਾ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਇਹ ਹੈਗਾ ਬਾਇਓਟੈਕ ਦਾ, ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਾਇਓਟੈਕ ਦਾ ਐਡਵਾਂਸ ਆਯੁਰਵੇਦਾ ਮਾਰਨਿੰਗ ਨੈਕਟਰ, ਠੀਕ ਹੈ ਜੀ।
ਤੇ ਇੱਕ ਆਪਾਂ ਨੂੰ ਕੋਕੋਨਟ ਆਇਲ ਚਾਹੀਦਾ, ਦੂਸਰੇ ਨੰਬਰ ਤੇ ਆਪਾਂ ਨੂੰ ਚਾਹੀਦਾ ਬਾਇਓਟੈਕ ਦਾ ਕੋਈ ਵੀ ਮੋਇਸਚਰਾਈਜ਼ਰ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਮੈਂ ਬਾਇਓਟੈਕ ਦਾ ਕਰਦੀ, ਠੀਕ ਹੈ। ਤੇ ਤੀਸਰੇ ਨੰਬਰ ਤੇ ਆਪਾਂ ਨੂੰ ਚਾਹੀਦੀ ਹੈ aloe vera gel. Aloe vera gel ਹੈ ਜਿਹੜੀ ਉਹ ਤੁਸੀਂ ਘਰ ਵਾਲੀ ਨਹੀਂ ਯੂਜ਼ ਕਰਨੀ ਹੈਗੀ ਕਿ ਕਿਉਂਕਿ ਉਹ ਨਾ ਖਰਾਬ ਹੋ ਜਾਂਦੀ ਹੈ ਥੋੜੇ ਦਿਨਾਂ 'ਚ ਹੀ ਤੇ ਫਿਰ ਸਮੈਲ ਜੀ ਆਉਣ ਲੱਗ ਜਾਂਦੀ ਹੈ ਗੰਦੀ ਜਿਹੀ ਉਹਦੇ ਵਿੱਚੋਂ, ਉਹ ਤੁਸੀਂ ਨਹੀਂ ਯੂਜ਼ ਕਰਨੀ। ਤੁਸੀਂ ਜਿਹੜੀ ਮਾਰਕੀਟ ਵਾਲੀ ਉਹ ਯੂਜ਼ ਕਰਨੀ ਹੈ, ਕੋਈ ਵੀ ਲੈ ਸਕਦੇ ਹੋ ਤੁਸੀਂ, ਬਸ ਵਧੀਆ ਹੋਵੇ ਹਨਾ, ਐ ਨਾ ਹੋਵੇ ਵੀ ਵੀ ਜਮੀ ਸਸਤੀ ਜੀ ਲੈ ਲਈ ਹਨਾ, ਥੋੜੀ ਜਿਹੀ ਵਧੀਆ ਹੋਣੀ ਚਾਹੀਦੀ ਹੈ ਤਾਂ ਵਧੀਆ ਰਿਜ਼ਲਟ ਮਿਲਣਗੇ ਆਪਾਂ ਨੂੰ। ਜਿਹੜੀ ਆਪਣੀ ਗਰਮੀਆਂ ਦੇ ਵਿੱਚ ਵੀ ਸਕਿਨ ਹੈ ਜਿਹੜੀ ਉਹ ਕਾਲੀ ਨਹੀਂ ਪਊਗੀ, ਬਿਲਕੁਲ ਵੀ ਕੋਈ ਇਫੈਕਟ ਨਹੀਂ ਪੈਣਾ ਹੈਗਾ ਧੁੱਪ ਦਾ ਤੁਹਾਡੇ ਫੇਸ ਤੇ। ਤੁਸੀਂ ਕਿਵੇਂ ਮਰਜ਼ੀ ਕੰਮ ਕਰੀ ਜਾਇਓ, ਬਸ ਪਹਿਲਾਂ ਤੁਸੀਂ ਜਿਹੜੀ ਘਰੇ ਆਪਾਂ sunscreen ਅੱਜ ਰੈਡੀ ਕਰ ਰਹੇ ਹਾਂ ਉਹ ਤੁਸੀਂ ਲਗਾ ਲੈਣੀ ਆਪਣੇ ਫੇਸ ਤੇ, ਠੀਕ ਹੈ। ਸੋ ਐਡੀ ਕੁ ਆਪਾਂ ਲੈ ਲਈ ਡਿੱਬੀ, ਇਹਦੇ ਵਿੱਚ ਆਪਾਂ ਰੈਡੀ ਕਰ ਲਾਂਗੇ। ਇੱਕ ਮੈਂ ਤੁਹਾਨੂੰ ਇੱਥੇ ਹੋਰ ਵੀ ਗੱਲ ਦੱਸਦੀ ਹਾਂ, ਤੁਸੀਂ ਜੇ ਕਰੀਮ ਰੈਡੀ ਨਹੀਂ ਕਰਨੀ ਹੈਗੀ, sunscreen ਨਹੀਂ ਬਣਾਉਣੀ ਹੈਗੀ, ਤਾਂ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਰੋਜ਼ ਜਦੋਂ ਵੀ ਲਾਉਣੀ ਹੈ ਤੁਸੀਂ ਤਿੰਨਾਂ ਚੀਜ਼ਾਂ ਨੂੰ ਹੱਥ ਦੇ ਉੱਤੇ ਮਿਕਸ ਕਰ ਲਓ ਤੇ ਅਪਲਾਈ ਕਰ ਲਓ ਆਪਣੇ ਫੇਸ ਤੇ। ਇੱਕ ਕਦੇ ਵੀ sunscreen ਹੈ ਜਿਹੜੀ ਉਹ ਐ ਮਲ ਕੇ ਆਏ ਆਏ ਨਹੀਂ ਲਾਉਣੀ ਹੈਗੀ ਫੇਸ ਤੇ। ਕਈ ਭੈਣਾਂ ਨੂੰ ਆਦਤ ਹੁੰਦੀ ਹੈਗੀ, ਮੈਂ ਕਈ ਨੂੰ ਦੇਖਿਆਗਾ ਵੀ ਉਹ ਜਦੋਂ ਵੀ ਮੋਇਸਚਰਾਈਜ਼ਰ ਜਾਂ sunscreen ਵਗੈਰਾ ਕੁਝ ਵੀ ਲਾਉਣਗੇ, ਹੱਥ ਦੇ ਉੱਤੇ ਪਾਈ ਤੇ ਐਵੇਂ ਐਵੇਂ ਮਸ ਲਈ, ਐਵੇਂ ਐਵੇਂ ਸਾਰੇ ਫੇਸ ਤੇ ਲਗਾ ਲਈ ਹਨਾ, ਐਵੇਂ ਨਾ ਲਾਇਆ ਕਰੋ, ਕਿਉਂਕਿ ਉਹਦਾ ਜਿਹੜਾ ਅਸਰ ਹੈ ਉਹ ਤਾਂ ਅੱਧਾ ਤਾਂ ਆਪਣੇ ਹੱਥਾਂ 'ਚ ਹੀ ਰਹਿ ਜਾਂਦਾ ਹੈਗਾ, ਫੇਸ ਤੇ ਤਾਂ ਅਪਲਾਈ ਵੀ ਨਹੀਂ ਹੁੰਦੀ ਚੰਗੀ ਤਰ੍ਹਾਂ। ਹੱਥ ਤੇ ਕੱਢੋ ਤੇ ਉਹਨੂੰ ਇਸ ਤਰ੍ਹਾਂ ਡਾਟ ਡਾਟ ਕਰਕੇ ਲਗਾ ਲਓ ਆਪਣੇ ਫੇਸ ਤੇ, ਫਿਰ ਉਹਨੂੰ ਰਬ ਕਰੋ, ਠੀਕ ਹੈ। ਇਸ ਤਰ੍ਹਾਂ ਲਗਾਉਣੀ ਹੈ ਤੁਸੀਂ। ਸੋ ਚਲੋ ਜੀ, ਜਿਹੜੀ ਮੇਨ ਗੱਲ ਸੀ ਆਪਾਂ ਉਹ ਤੁਹਾਨੂੰ ਦੱਸਤੀ ਹੈਗੀ, ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਹੀ ਕਰਨਾ ਹੈਗਾ ਬਸ ਹਨਾ। ਮੈਂ ਬਿਲਕੁਲ ਥੋੜੀ ਬਣਾਉਣੀ ਹੁੰਦੀ ਹੈ ਪਹਿਲਾਂ, ਕਿਉਂਕਿ ਜਦੋਂ ਮਰਜ਼ੀ ਬਣਾ ਲਓ ਹਨਾ, ਤੁਰਤ ਬਣਾ ਕੇ ਵੀ ਲੱਗ ਜਾਂਦੀ ਹੈਗੀ। ਜੇ ਤੁਸੀਂ ਨਹੀਂ ਪਹਿਲਾਂ ਤੁਸੀਂ ਯੂਜ਼ ਕਰਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਤੁਰੰਤ ਰੋਜ਼ ਮਿਕਸ ਕਰ ਕਰਕੇ ਲਗਾ ਸਕਦੇ ਹੋਗੇ। ਇੱਥੇ ਆਪਾਂ ਇੱਕ ਚਮਚ ਭਰ ਕੇ ਜਿਹੜਾ ਕੋਕੋਨਟ ਆਇਲ ਦਾ ਲੈ ਲਿਆ, ਠੀਕ ਹੈ। ਜਿਹੜੀ ਡਿੱਬੀ ਆ ਉਹ ਬਹੁਤ ਛੋਟੀ ਹੈ ਆਪਣੇ ਕੋਲ। ਇੱਕ ਚਮਚ ਭਰ ਕੇ ਆਪਾਂ ਪਾ ਲਿਆ ਕੋਕੋਨਟ ਆਇਲ ਦਾ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਐਲੋਵੇਰਾ ਜੈਲ। ਇੱਕ ਚਮਚ ਦੇ ਕਰੀਬ ਹੀ ਐਲੋਵੇਰਾ ਜੈਲ ਲੈਣੀ ਹੈ, ਠੀਕ ਹੈ। ਠੀਕ ਹੈ ਜੀ, ਤੁਸੀਂ ਇਹਨਾਂ ਦੋਨਾਂ ਚੀਜ਼ਾਂ ਤੋਂ ਵੀ ਰੈਡੀ ਕਰ ਸਕਦੇ ਹੋ ਜੇ ਤੁਸੀਂ ਮੋਇਸਚਰਾਈਜ਼ਰ ਨਹੀਂ ਪਾਉਣਾ, ਪਰ ਜੇ ਮੋਇਸਚਰਾਈਜ਼ਰ ਪਾ ਲਓਗੇ ਤੁਸੀਂ, ਪਰ ਹੋਣਾ ਵਧੀਆ ਚਾਹੀਦਾ ਮੋਇਸਚਰਾਈਜ਼ਰ ਹਨਾ। ਤੇ ਇਹ ਇੰਨਾ ਕੁ ਆਪਾਂ ਮੋਇਸਚਰਾਈਜ਼ਰ ਪਾ ਲਿਆ, ਇੱਕ ਚਮਚ ਦੇ ਕਰੀਬ। ਸਾਰੀਆਂ ਚੀਜ਼ਾਂ ਬਰਾਬਰ ਹੀ ਲੈਣੀਆਂ ਨੇ ਆਪਾਂ, ਠੀਕ ਹੈ। ਇੱਕ ਬਹੁਤ ਵਧੀਆ sunscreen ਬਣ ਕੇ ਰੈਡੀ ਹੁੰਦੀ ਹੈ ਤੁਹਾਡੀ ਬਹੁਤ ਘੱਟ ਪ੍ਰਾਈਸ ਦੇ ਵਿੱਚ, ਠੀਕ ਹੈ। ਤੇ ਅਪਲਾਈ ਕਰਕੇ ਦੇਖਿਓ, ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਰਿਜ਼ਲਟ ਮਿਲ ਜੂਗਾ। ਤੁਹਾਡੀ ਸਕਿਨ ਹੈ ਜਿਹੜੀ ਉਹ ਨਾ ਮੱਲੋ ਮੱਲੀ ਗਲੋ ਕਰੂਗੀ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ। ਤਿੰਨੇ ਚੀਜ਼ਾਂ ਜਦੋਂ ਮਿਕਸ ਹੋ ਗਈਆਂ ਨਾ, ਇੱਕ ਕਰੀਮੀ ਜੀ ਇਹਦੀ ਲੁੱਕ ਆਊਗੀ, ਕਰੀਮ ਕਲਰ ਜੀ ਜਿਹੜੀ ਆਪਣੀ ਕਰੀਮ ਹੈ ਉਹ ਬਣ ਕੇ ਤਿਆਰ ਹੋ ਜੂਗੀ। ਇਸ ਟਾਈਮ ਮੈਂ ਆਪਣੇ ਫੇਸ ਤੇ ਅਪਲਾਈ ਕਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਹਨਾ, ਸੋਹਣਾ ਲੱਗ ਰਿਹਾ, ਫੇਸ ਗਲੋ ਕਰਦਾ ਹੈਗਾ ਇਹਦੇ ਨਾਲ। ਤੇ ਬਾਕੀ ਜਿਹੜੀ ਧੁੱਪ ਤੋਂ ਹਨਾ ਬਚਾਓ ਕਰੂਗੀ ਆਪਣਾ, ਉਹ ਤਾਂ ਵੱਖਰੀ ਗੱਲ ਹੈ। ਜਿਹੜਾ ਮੇਨ ਕੰਮ ਹੁੰਦਾ sunscreen ਦਾ, ਉਹ ਤਾਂ ਕਰੂਗੀ ਹੀ ਕਰੂਗੀ। ਲਓ ਜੀ, ਆਪਣੀ ਜਿਹੜੀ ਕਰੀਮ ਸੀ sunscreen ਉਹ ਬਣ ਕੇ ਰੈਡੀ ਹੋ ਗਈ ਹੈ ਤੇ ਡਿੱਬੀ ਦੇ ਵਿੱਚ ਆਪਾਂ ਮਿਕਸ ਕਰ ਲਈਏ ਇਹਨੂੰ। ਥੋੜਾ ਟਾਈਮ ਆਪਾਂ ਰੱਖ ਦਾਂਗੇ ਤਾਂ ਫਿਰ ਜਿਹੜਾ ਤੇਲ ਹੈ ਨਾ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ, ਕੋਕੋਨਟ ਆਇਲ ਪਾਇਆ ਜਿਹੜਾ ਆਪਾਂ। ਤੇ ਦੇਖ ਸਕਦੇ ਹੋ ਤੁਸੀਂ, ਕਿਉਂਕਿ ਆਇਲ ਥੋੜਾ ਜਿਹਾ ਟਾਈਮ ਲੈਂਦਾ ਮਿਕਸ ਹੋਣ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਫੇਸ ਤੇ ਲਗਾ ਕੇ ਵੀ ਦਿਖਾਉਣੀ ਆ। ਆਏ ਨਾ ਤੁਹਾਡਾ ਹੱਥ ਵੀ ਜਿਹੜਾ ਉਹ ਤਿਲਕੂਗਾ ਤੁਹਾਡੇ ਫੇਸ ਤੋਂ, ਇੰਨਾ ਸੋਹਣੀ ਜਿਹੜੀ sunscreen ਬਣ ਕੇ ਰੈਡੀ ਹੁੰਦੀ ਹੈਗੀ। ਮੈਂ sunscreen ਤੇ ਬਹੁਤ ਜ਼ਿਆਦਾ ਪੈਸੇ ਖਰਾਬ ਕੀਤੇ ਨੇ, ਪਰ ਕਦੇ ਵੀ ਕੋਈ ਫਿੱਟ ਨਹੀਂ ਆਈ ਹੈਗੀ, ਕਦੇ ਸਹੀ ਨਹੀਂ ਲੱਗੀ ਕੋਈ ਵੀ, ਚਾਹੇ ਮਹਿੰਗੀਆਂ ਵੀ ਲੈ ਕੇ ਦੇਖ ਲਈਆਂ, ਸਸਤੀਆਂ ਵੀ। ਜਿਹੜੀਆਂ ਜ਼ਿਆਦਾ ਹੀ ਮਹਿੰਗੀਆਂ ਨੇ ਹਨਾ, ਪੰਜ ਸੌ ਤੋਂ ਉੱਪਰ ਉੱਪਰ ਨੇਗੀਆਂ, ਉਹ ਆਪਾਂ ਨਹੀਂ ਲੈ ਸਕਦੇ ਬਈ। ਜੇ ਕੋਈ ਤੁਸੀਂ ਲੈ ਸਕਦੇ ਹੋ ਤਾਂ ਤੁਸੀਂ ਲੈ ਲਓ ਹਨਾ। ਤੇ ਆਪਾਂ ਤਾਂ ਘਰੇ ਹੀ ਬਣਾ ਕੇ sunscreen ਹੈ ਜਿਹੜੀ ਉਹ ਅਪਲਾਈ ਕਰਦੇ ਆਪਣੇ ਫੇਸ ਤੇ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਇੱਧਰਲੇ ਪਾਸੇ ਜ਼ਿਆਦਾ ਅਪਲਾਈ ਕੀਤੀ ਹੈਗੀ ਹਨਾ। ਆਹ ਦੇਖੋ, ਇੱਧਰ ਮੈਂ ਪਹਿਲਾਂ ਜਦੋਂ ਮੇਕਅਪ ਕੀਤਾ, ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਅਪਲਾਈ ਕੀਤੀ ਸੀ ਆਪਣੇ ਫੇਸ ਤੇ, ਤੇ ਇੱਥੇ ਆਪਾਂ ਹੁਣ ਤੁਰੰਤ ਕਰੀਏਗੀ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ, ਨਾ ਹੀ ਤੁਹਾਡੇ ਫੇਸ ਤੇ ਕੋਈ Acne, ਪਿੰਪਲ ਵਗੈਰਾ ਤੇ ਧੁੱਪ ਦੇ ਨਾਲ ਜਿਹੜੀ ਟੈਨ ਹੁੰਦੀ ਹੈ ਸਕਿਨ, ਸਾਰੀ ਪ੍ਰੋਬਲਮ ਦਾ ਹੱਲ ਕਰੂਗੀ। ਸੋ ਨਹਾ ਕੇ ਮੇਕਅਪ ਕਰਕੇ ਸਿਰਫ ਇਹ sunscreen ਲਗਾ ਲੈਣੀ ਹੈ ਤੁਸੀਂ, ਹੋਰ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ। ਹਲਕਾ ਫੁਲਕਾ ਮੇਰੇ ਵਰਗਾ ਤੁਸੀਂ ਮੇਕਅਪ ਕਰ ਸਕਦੇ ਹੋਗੇ ਸਿਰਫ ਲਿਪਸਟਿਕ ਨਾਲ। ਤੇ ਚਲੋ ਜੀ, ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਮੇਕਅਪ ਦੀ ਜਿਹੜਾ ਡੇਲੀ ਮੇਕਅਪ ਕਰਦੇ ਹੋ ਰੂਟੀਨ ਦੇ ਵਿੱਚ, ਉਹਦੀ ਵੀਡੀਓ ਪਾਓ। ਵੈਸੇ ਮੈਂ ਕੋਈ ਖਾਸ ਮੇਕਅਪ ਕਰਦੀ ਨਹੀਂ ਹੈਗੀ ਗੀ, ਤੁਸੀਂ ਦੇਖ ਸਕਦੇ ਹੋਗੇ ਹਨਾ, ਤੇ ਇਕੱਲੀ ਲਿਪਸਟਿਕ ਲਾਉਣੀ ਆ ਉਹ ਵੀ ਲਾਈਟ ਜੀ। ਤੇ ਪਰ ਪਾਵਾਂਗੇ ਜ਼ਰੂਰ ਵੀਡੀਓ ਤੇ ਕਿਹੜੇ ਕਿਹੜੇ ਪ੍ਰੋਡਕਟ ਕਿੱਦਾਂ ਕਿੱਦਾਂ ਯੂਜ਼ ਕਰਦੇ ਆ ਆਪਾਂ। ਜਦੋਂ ਬਾਹਰ ਅੰਦਰ ਜਾਂਦੀ ਹਾਂ, ਉਦੋਂ ਮੈਂ ਥੋੜਾ ਹੋਰ ਮੇਕਅਪ ਜ਼ਿਆਦਾ ਕਰਦੀ ਹਾਂ, ਉਹਦੇ ਆਪਾਂ ਵੀਡੀਓ ਜਿਹੜੀ ਜ਼ਰੂਰ ਅਪਲੋਡ ਕਰਾਂਗੇ। ਸੋ ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੋਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।